ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਹਿਮਾਇਤ ਵਿੱਚ ਇੱਕ ਵੱਡਾ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਸੀਐਮ ਭਗਵੰਤ ਸਿੰਘ ਮਾਨ ਜਿਹੜੇ ਪਹੁੰਚੇ ਸੀਗੇ। ਤਾਂ ਜਿਹੜਾ ਰੁਖ ਹੈ ਹੁਣ ਅੰਮ੍ਰਿਤਸਰ ਦੀ ਸੀਟ ਦਾ, ਉਹ ਆਮ ਆਦਮੀ ਪਾਰਟੀ ਵੱਲ ਝੁਕਦਾ ਹੋਇਆ ਵਿਖਾਈ ਦੇ ਰਿਹਾ। ਗੱਲਬਾਤ ਕਰਾਂਗੇ ਕੁਲਦੀਪ ਸਿੰਘ ਧਾਲੀਵਾਲ ਨਾਲ। ਸਰ, ਕੀ ਕਹਿਣਾ ਜੀ, ਅੱਜ ਸੀਐਮ ਭਗਵੰਤ ਮਾਨ ਥਾਪੜਾ ਦੇ ਕੇ ਗਿਆ ਵੱਡਾ?
ਬਹੁਤ ਵੱਡਾ ਥਾਪੜਾ ਦੇ ਕੇ ਗਏ ਔਰ ਜਿੱਤ ਯਕੀਨੀ ਹੈ। ਅੰਮ੍ਰਿਤਸਰ ਦੇ ਲੋਕ ਬਹੁਤ ਵੱਡੀ ਗਿਣਤੀ 'ਚ ਜਿਤਾਉਣਗੇ। ਅੰਮ੍ਰਿਤਸਰ ਦੇ ਸਭ ਤੋਂ ਜ਼ਿਆਦਾ ਲੀਡ ਨਾਲ ਜਿੱਤਣਗੇ।
ਇਸ਼ੂਜ਼ ਕੀ ਲੈ ਕੇ ਲੋਕਾਂ ਤੱਕ ਪਹੁੰਚ ਕਰ ਰਹੇ ਹੋ?
ਨਾ ਨਾ, ਅਸੀਂ ਇੰਡਸਟਰੀ ਦਾ ਇਸ਼ੂ ਬਹੁਤ ਵੱਡਾ, ਟ੍ਰੇਡ ਦਾ ਇਸ਼ੂ ਬਹੁਤ ਵੱਡਾ, ਇੰਟਰਨੈਸ਼ਨਲ ਯੂਨੀਵਰਸਿਟੀ ਦਾ ਇਸ਼ੂ ਬਹੁਤ ਵੱਡਾ, ਇੰਟਰਨੈਸ਼ਨਲ ਹਸਪੀਟਲ ਦਾ ਬਹੁਤ ਵੱਡਾ ਇਸ਼ੂ ਆ। ਇੱਥੇ ਸਪੋਰਟਸ ਸਟੇਡੀਅਮ, ਸਪੋਰਟਸ ਜਿਹੜਾ ਟੂਰਿਜ਼ਮ ਆ ਉਹਦਾ, ਫਿਲਮ ਸਿਟੀ ਬਣਾਉਣੀ ਆ ਉਹਦਾ, ਬਹੁਤ ਬਹੁਤ ਇਸ਼ੂ ਨੇ। ਹਾਂ ਹਾਂ।
ਲੇਕਿਨ ਅੱਜ ਜਿਹੜੀ ਰੋਡ ਸ਼ੋਅ ਹੋਇਆ, ਉਸ ਤੋਂ ਬਾਅਦ ਜਿਹੜੀ ਕਿ ਵੇਵ ਹੈ ਆਮ ਆਦਮੀ ਪਾਰਟੀ ਦੇ ਹੱਕ 'ਚ ਜਾ ਰਹੀ।
ਆ ਦੇਖੋ ਤੁਸੀਂ ਕਿੱਦਾਂ ਵੇ ਬਣੀ ਅੱਜ। ਹਾਂ ਹਾਂ,
ਬਹੁਤ ਉਤਸ਼ਾਹ ਨਜ਼ਰ ਆ ਰਿਹਾ ਸੀਗਾ, ਜਿੱਥੇ ਵੇਖੋ ਵਰਕਰ ਹੀ ਵਰਕਰ ਨਜ਼ਰ ਆ ਰਹੇ।
ਸਾਰਾ ਅੰਮ੍ਰਿਤਸਰ ਜਿਹੜਾ ਬੱਚਾ ਬੱਚਾ ਤੋਂ ਕਿੱਥੇ ਆ ਗੱਡੀ, ਕਿੱਥੇ
ਤੁਸੀਂ ਵੀ ਅੱਜ ਖੁਸ਼ ਹੋਏ ਧਾਲੀਵਾਲ ਸਾਹਿਬ, ਅੱਜ ਤੁਹਾਡੀ ਵੀ ਖੁਸ਼ੀ ਦਾ ਟਿਕਾਣਾ ਕੋਈ ਨਜ਼ਰ ਨਹੀਂ ਆ ਰਿਹਾ।
ਗੱਡੀਆਂ ਗੱਡੀਆਂ ਲਓ ਤਾਂ ਠਹਿਰ ਕੇ ਮਿਲਦੇ, ਮੈਂ ਜਾਵਾਂਗਾ।
ਅੱਜ ਖੁਸ਼ੀ ਦਾ ਟਿਕਾਣਾ ਤੁਹਾਡੇ ਤੋਂ ਵੀ ਨਜ਼ਰ ਨਹੀਂ ਆ ਰਿਹਾ।
ਹਾਂ ਹਾਂ, ਆ ਜਾਓ।
ਤਾਂ ਬਿਲਕੁਲ ਜੀ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਕਾਫੀ ਖੁਸ਼ ਵਿਖਾਈ ਦੇ ਰਹੇ ਨੇ, ਕਿਉਂਕਿ ਅੱਜ ਜਿਹੜਾ ਕਿ ਸੀਐਮ ਭਗਵੰਤ ਸਿੰਘ ਮਾਨ ਜਿਹੜੇ ਪਹੁੰਚੇ ਸੀਗੇ ਅੰਮ੍ਰਿਤਸਰ, ਰੋਡ ਸ਼ੋਅ ਕੀਤਾ ਗਿਆ, ਉਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਵਲੰਟੀਅਰ ਜਿਹੜੇ ਪਹੁੰਚੇ ਨੇ, ਪੱਬਾਂ ਭਾਰ ਹੋਈ ਬੈਠੇ ਸੀ ਵਲੰਟੀਅਰ ਔਰ ਲਗਾਤਾਰ ਉਡੀਕ 'ਚ ਸੀਗੇ ਸੀਐਮ ਭਗਵੰਤ ਸਿੰਘ ਮਾਨ ਦੀ। ਭਾਵੇਂ ਸੀਐਮ ਭਗਵੰਤ ਸਿੰਘ ਮਾਨ ਕਰੀਬ ਕਰੀਬ 4 ਵਜੇ ਦਾ ਸਮਾਂ ਦਿੱਤਾ ਗਿਆ ਸੀ, 5 ਵਜੇ ਤੋਂ ਬਾਅਦ ਪਹੁੰਚੇ ਨੇ, ਪਰ ਲਗਾਤਾਰ ਜਿਹੜੇ ਕਿ ਹਜ਼ਾਰਾਂ ਹੀ ਵਰਕਰ ਤੇ ਨਾਲ ਵਲੰਟੀਅਰ ਜਿਹੜੇ ਕਿ ਉਹ ਜੁਟੇ ਹੋਏ ਸੀਗੇ ਔਰ ਅੱਜ ਦਾ ਰੋਡ ਸ਼ੋਅ ਜਿਹੜਾ ਕਿ ਉਹ ਇਤਿਹਾਸਿਕ ਰਿਹਾ ਹੈ। ਤੇ ਨਾਲ ਨਾਲ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਉਹ ਕਾਫੀ ਖੁਸ਼ ਤੇ ਸੰਤੁਸ਼ਟ ਵੀ ਵਿਖਾਈ ਦੇ ਰਹੇ ਨੇ, ਕਿਉਂਕਿ ਅੱਜ ਦੇ ਰੋਡ ਸ਼ੋਅ ਨੇ ਅਗਲੀ ਜਿਹੜੀ ਆਉਣ ਵਾਲੀ ਤਸਵੀਰ ਹੈ ਉਹ ਲਗਭਗ ਤੈਅ ਜਿਹੜੀ ਕਿ ਕਰ ਦਿੱਤੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਤੋਂ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੀ ਹਿਮਾਇਤ ਵਿੱਚ ਇੱਕ ਵੱਡਾ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਸੀਐਮ ਭਗਵੰਤ ਸਿੰਘ ਮਾਨ ਜਿਹੜੇ ਪਹੁੰਚੇ ਸੀਗੇ। ਤਾਂ ਜਿਹੜਾ ਰੁਖ ਹੈ ਹੁਣ ਅੰਮ੍ਰਿਤਸਰ ਦੀ ਸੀਟ ਦਾ, ਉਹ ਆਮ ਆਦਮੀ ਪਾਰਟੀ ਵੱਲ ਝੁਕਦਾ ਹੋਇਆ ਵਿਖਾਈ ਦੇ ਰਿਹਾ। ਗੱਲਬਾਤ ਕਰਾਂਗੇ ਕੁਲਦੀਪ ਸਿੰਘ ਧਾਲੀਵਾਲ ਨਾਲ। ਸਰ, ਕੀ ਕਹਿਣਾ ਜੀ, ਅੱਜ ਸੀਐਮ ਭਗਵੰਤ ਮਾਨ ਥਾਪੜਾ ਦੇ ਕੇ ਗਿਆ ਵੱਡਾ?
ਬਹੁਤ ਵੱਡਾ ਥਾਪੜਾ ਦੇ ਕੇ ਗਏ ਔਰ ਜਿੱਤ ਯਕੀਨੀ ਹੈ। ਅੰਮ੍ਰਿਤਸਰ ਦੇ ਲੋਕ ਬਹੁਤ ਵੱਡੀ ਗਿਣਤੀ 'ਚ ਜਿਤਾਉਣਗੇ। ਅੰਮ੍ਰਿਤਸਰ ਦੇ ਸਭ ਤੋਂ ਜ਼ਿਆਦਾ ਲੀਡ ਨਾਲ ਜਿੱਤਣਗੇ।
ਇਸ਼ੂਜ਼ ਕੀ ਲੈ ਕੇ ਲੋਕਾਂ ਤੱਕ ਪਹੁੰਚ ਕਰ ਰਹੇ ਹੋ?
ਨਾ ਨਾ, ਅਸੀਂ ਇੰਡਸਟਰੀ ਦਾ ਇਸ਼ੂ ਬਹੁਤ ਵੱਡਾ, ਟ੍ਰੇਡ ਦਾ ਇਸ਼ੂ ਬਹੁਤ ਵੱਡਾ, ਇੰਟਰਨੈਸ਼ਨਲ ਯੂਨੀਵਰਸਿਟੀ ਦਾ ਇਸ਼ੂ ਬਹੁਤ ਵੱਡਾ, ਇੰਟਰਨੈਸ਼ਨਲ ਹਸਪੀਟਲ ਦਾ ਬਹੁਤ ਵੱਡਾ ਇਸ਼ੂ ਆ। ਇੱਥੇ ਸਪੋਰਟਸ ਸਟੇਡੀਅਮ, ਸਪੋਰਟਸ ਜਿਹੜਾ ਟੂਰਿਜ਼ਮ ਆ ਉਹਦਾ, ਫਿਲਮ ਸਿਟੀ ਬਣਾਉਣੀ ਆ ਉਹਦਾ, ਬਹੁਤ ਬਹੁਤ ਇਸ਼ੂ ਨੇ। ਹਾਂ ਹਾਂ।
ਲੇਕਿਨ ਅੱਜ ਜਿਹੜੀ ਰੋਡ ਸ਼ੋਅ ਹੋਇਆ, ਉਸ ਤੋਂ ਬਾਅਦ ਜਿਹੜੀ ਕਿ ਵੇਵ ਹੈ ਆਮ ਆਦਮੀ ਪਾਰਟੀ ਦੇ ਹੱਕ 'ਚ ਜਾ ਰਹੀ।
ਆ ਦੇਖੋ ਤੁਸੀਂ ਕਿੱਦਾਂ ਵੇ ਬਣੀ ਅੱਜ। ਹਾਂ ਹਾਂ,
ਬਹੁਤ ਉਤਸ਼ਾਹ ਨਜ਼ਰ ਆ ਰਿਹਾ ਸੀਗਾ, ਜਿੱਥੇ ਵੇਖੋ ਵਰਕਰ ਹੀ ਵਰਕਰ ਨਜ਼ਰ ਆ ਰਹੇ।
ਸਾਰਾ ਅੰਮ੍ਰਿਤਸਰ ਜਿਹੜਾ ਬੱਚਾ ਬੱਚਾ ਤੋਂ ਕਿੱਥੇ ਆ ਗੱਡੀ, ਕਿੱਥੇ
ਤੁਸੀਂ ਵੀ ਅੱਜ ਖੁਸ਼ ਹੋਏ ਧਾਲੀਵਾਲ ਸਾਹਿਬ, ਅੱਜ ਤੁਹਾਡੀ ਵੀ ਖੁਸ਼ੀ ਦਾ ਟਿਕਾਣਾ ਕੋਈ ਨਜ਼ਰ ਨਹੀਂ ਆ ਰਿਹਾ।
ਗੱਡੀਆਂ ਲਓ ਤਾਂ ਠਹਿਰ ਕੇ ਮਿਲਦੇ, ਮੈਂ ਜਾਵਾਂਗਾ।
ਅੱਜ ਖੁਸ਼ੀ ਦਾ ਟਿਕਾਣਾ ਤੁਹਾਡੇ ਤੋਂ ਵੀ ਨਜ਼ਰ ਨਹੀਂ ਆ ਰਿਹਾ।
ਹਾਂ ਹਾਂ,
ਬਿਲਕੁਲ ਜੀ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਕਾਫੀ ਖੁਸ਼ ਵਿਖਾਈ ਦੇ ਰਹੇ ਨੇ, ਕਿਉਂਕਿ ਅੱਜ ਜਿਹੜਾ ਕਿ ਸੀਐਮ ਭਗਵੰਤ ਸਿੰਘ ਮਾਨ ਜਿਹੜੇ ਪਹੁੰਚੇ ਸੀਗੇ ਅੰਮ੍ਰਿਤਸਰ, ਰੋਡ ਸ਼ੋਅ ਕੀਤਾ ਗਿਆ, ਉਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਵਲੰਟੀਅਰ ਜਿਹੜੇ ਪਹੁੰਚੇ ਨੇ, ਪੱਬਾਂ ਭਾਰ ਹੋਈ ਬੈਠੇ ਸੀ ਵਲੰਟੀਅਰ ਔਰ ਲਗਾਤਾਰ ਉਡੀਕ 'ਚ ਸੀਗੇ ਸੀਐਮ ਭਗਵੰਤ ਸਿੰਘ ਮਾਨ ਦੀ। ਭਾਵੇਂ ਸੀਐਮ ਭਗਵੰਤ ਸਿੰਘ ਮਾਨ ਕਰੀਬ ਕਰੀਬ 4 ਵਜੇ ਦਾ ਸਮਾਂ ਦਿੱਤਾ ਗਿਆ ਸੀ, 5 ਵਜੇ ਤੋਂ ਬਾਅਦ ਪਹੁੰਚੇ ਨੇ, ਪਰ ਲਗਾਤਾਰ ਜਿਹੜੇ ਕਿ ਹਜ਼ਾਰਾਂ ਹੀ ਵਰਕਰ ਤੇ ਨਾਲ ਵਲੰਟੀਅਰ ਜਿਹੜੇ ਕਿ ਉਹ ਜੁਟੇ ਹੋਏ ਸੀਗੇ ਔਰ ਅੱਜ ਦਾ ਰੋਡ ਸ਼ੋਅ ਜਿਹੜਾ ਕਿ ਉਹ ਇਤਿਹਾਸਿਕ ਰਿਹਾ ਹੈ। ਤੇ ਨਾਲ ਨਾਲ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਉਹ ਕਾਫੀ ਖੁਸ਼ ਤੇ ਸੰਤੁਸ਼ਟ ਵੀ ਵਿਖਾਈ ਦੇ ਰਹੇ ਨੇ, ਕਿਉਂਕਿ ਅੱਜ ਦੇ ਰੋਡ ਸ਼ੋਅ ਨੇ ਅਗਲੀ ਜਿਹੜੀ ਆਉਣ ਵਾਲੀ ਤਸਵੀਰ ਹੈ ਉਹ ਲਗਭਗ ਤੈਅ ਜਿਹੜੀ ਕਿ ਕਰ ਦਿੱਤੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।